ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਅੱਜ ਜਲੰਧਰ ਪੁਲਿਸ ਅਤੇ ਨਗਰ ਨਿਗਮ ਵੱਲੋਂ ਬਾਰਿਸ਼ ਦੀ ਵੀ ਪਰਵਾਹ ਨਾ ਕਰਦੇ ਹੋਏ ਅੱਜ ਗੋਪਾਲ ਨਗਰ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਨੂੰ ਜਿਹੜਾ ਵਾ ਢਾਹ ਢੇਰੀ ਕਰ ਦਿੱਤਾ ਗਿਆ। ਉਹ ਦੱਸਿਆ ਜਾ ਦੱਸ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਨਸ਼ਾ ਤਸਕਰ ਦਾ ਘਰ ਢਾਹ ਢੇਰੀ ਕੀਤਾ ਗਿਆ ਵਾ, ਇਸ ਦੇ ਉੱਤੇ ਦਸ ਮਾਮਲੇ ਜਿਹੜੇ ਆ ਪਹਿਲਾਂ ਹੀ ਦਰਜ ਕੀਤੇ ਗਏ ਸੀ, ਲੇਕਿਨ ਪੁਲਿਸ ਨੇ ਔਰ ਨਗਰ ਨਿਗਮ ਨੇ ਅੱਜ ਇੱਕ ਸਾਂਝਾ ਆਪਰੇਸ਼ਨ ਕਰਦੇ ਹੋਏ ਇੰਨੀ ਬਾਰਿਸ਼ ਦੇ ਵਿੱਚ ਵੀ ਉਸ ਨੂੰ ਜਿਹੜਾ ਵਾ ਅੱਜ ਢਾਹ ਢੇਰੀ ਕਰਕੇ ਜਿਹੜਾ ਵਾ ਧਵਸਤ ਕਰ ਦਿੱਤਾ ਗਿਆ ਉਸ ਮਕਾਨ ਨੂੰ। ਔਰ ਇਹ ਜਿਹੜੀ ਮੁਹਿੰਮ ਹੈ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਹੇਗੀ।
ਅੱਗੇ ਅੱਗੇ ਵੀ ਆਉਣ ਦਿਓ, ਹੁਣ ਤੁਹਾਡੇ ਅੱਗੇ ਅੱਗੇ ਆਉਣ ਦਿਓ।
ਬਾਥਰੂਮ ਆ ਗਈ।
ਹਾਂਜੀ ਸਰ, ਜਿਹੜੀ ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਹੈ, ਕਿੰਨੇ ਨੋਟਿਸ ਜਾਰੀ ਕਿੰਨੇ ਨੋਟਿਸ ਜਾਰੀ ਕੀਤੇ ਗਏ, ਕੀ ਹੈ?
ਹਾਂਜੀ। ਇਹਨਾਂ ਨੂੰ ਜੀ ਦੋ ਨੋਟਿਸ ਜਾਰੀ ਕੀਤੇ ਆ ਸਾਡੇ ਕੋਲੋਂ ਪੰਦਰਾਂ ਪੰਦਰਾਂ ਦਿਨਾਂ ਦੇ। ਪਹਿਲਾ ਨੋਟਿਸ ਦਿੱਤਾ ਜਾਂਦਾ ਪੰਦਰਾਂ ਦਿਨ ਦਾ, ਉੱਥੇ ਇਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਆਪਣੇ ਜੋ ਵੀ ਪ੍ਰਵਾਨਗੀ ਦੇ ਦਸਤਾਵੇਜ਼ ਦਿਖਾ ਸਕਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਹੀਅਰਿੰਗ ਦਿੱਤੀ ਜਾਂਦੀ ਹੈ ਜੀ। ਹੀਅਰਿੰਗ ਤੋਂ ਬਾਅਦ ਫਾਈਨਲ ਨੋਟਿਸ ਦੇਣ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਗਈ ਹੈ।
ਕੋਈ ਜਵਾਬ ਜਬੂਬ?
ਨਹੀਂ ਨਹੀਂ ਜੀ, ਨਹੀਂ ਨਹੀਂ।
ਹੀਅਰਿੰਗ ਦੇ ਵਿੱਚ ਵੀ ਸ਼ਾਮਲ ਨਹੀਂ ਹੋਏ?
ਹੀਅਰਿੰਗ ਵਿੱਚ ਵੀ ਨਹੀਂ ਆਏ ਜੀ।
ਮਨਪ੍ਰੀਤ ਭਾਈ ਜੀ।
ਬੰਦਾ ਆਪਣੇ ਹੀ ਹੈ। ਮਾਰ ਹੁਣ। ਕਾਰਵਾਈ ਕੀਤੀ ਗਈ ਹੈ ਯੁੱਧ ਨਸ਼ੇ ਰੋਕੋ।
ਪ੍ਰਹਲਾਦ ਸਰ, ਕਿੰਨੇ ਮਾਮਲੇ ਦਰਜ ਹੈਗੇ ਨੇ? ਕਾਰਵਾਈ ਜਿਹੜੀ ਕੀਤੀ ਗਈ ਕਿਸ ਆਧਾਰ ਤੇ ਹੋਈ ਹੈ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚੱਲ ਰਹੇ ਮੁਹਿੰਮ ਤਹਿਤ ਅੱਜ ਸਾਨੂੰ ਕਾਰਪੋਰੇਸ਼ਨ ਵੱਲੋਂ ਲੈਟਰ ਮਿਲਿਆ ਸੀਗਾ ਕਿ ਇੱਕ ਇੰਕਰੋਚਮੈਂਟ ਜਿਹੜੀ ਆ, ਇਲੀਗਲ ਇੰਕਰੋਚਮੈਂਟ ਆ, ਉਹਨੂੰ ਤੋਂ ਉਹਦੇ ਉਹਨੂੰ ਤੋੜਨਾ ਆ, ਤੇ ਜਿਹਦੇ ਤਹਿਤ ਅਸੀਂ ਫੋਰਸ ਨੂੰ ਫੋਰਸ ਭੇਜੀ ਗਈ ਮੌਕੇ ਤੇ, ਨਾਲ ਡਿਊਟੀ ਮੈਜਿਸਟਰੇਟ ਮੈਡਮ ਵੀ ਆਏ ਨੇ।
ਤੁਹਾਨੂੰ ਦੱਸਣਾ ਇਹ ਦੱਸਣਾ ਚਾਹੁੰਦਾ ਹਾਂ ਮੈਂ ਕਿ ਇਹ ਜਿਹੜਾ ਇਹਦੇ ਵਿੱਚ ਰਹਿ ਰਹੇ ਆ, ਉਹਦੇ ਖਿਲਾਫ ਛੇ ਮੁਕੱਦਮੇ ਦਰਜ ਆ, ਜਿਹਦਾ ਨਾਮ ਪ੍ਰਹਲਾਦ ਕੁਮਾਰ ਆ। ਇਹਦੇ ਖਿਲਾਫ ਚਾਰ ਐਨਡੀ ਦੇ ਮੁਕੱਦਮੇ ਦਰਜ ਆ ਤੇ ਇਹਦੇ ਵਿੱਚ ਇਹ ਵੀ ਦੱਸਣਯੋਗ ਆ ਕਿ ਇਹਦੇ ਜਿਹੜਾ ਭਰਾ ਸੋਮਨਾਥ ਆ, ਉਹਦੇ ਖਿਲਾਫ ਵੀ ਚਾਰ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਐਨਡੀ ਦਾ ਮੁਕੱਦਮਾ ਦਰਜ ਆ।
ਅੱਛਾ, ਚਾਰ ਐਨਡੀ ਦੇ ਮੁਕੱਦਮੇ ਹੈਗੇ, ਦੋ ਕਾਹਦੇ ਹੈਗੇ ਨੇ?
ਦੋ ਲੜਾਈ ਝਗੜੇ ਦੇ।
ਲੜਾਈ ਝਗੜੇ ਐਸੇ
ਸਰ, ਹੁਣ ਇਹ ਜੇਲ੍ਹ 'ਚ ਹੈ ਜਾਂ ਜੇਲ੍ਹ ਚੋਂ ਬਾਹਰ ਹੈ?
ਜਿਹੜਾ ਪ੍ਰਹਲਾਦ ਕੁਮਾਰ ਆ, ਇਹ ਪੰਜਵੇਂ ਮਹੀਨੇ ਬਾਹਰ ਆਇਆ ਜੀ।
ਅੱਛਾ ਜੀ, ਹਜੇ ਵੀ ਇਹ ਐਸੇ ਐਨਡੀ ਦੇ ਕੰਮ ਕਰ ਰਹੇ?
ਤੇ ਹੁਣ ਇਸ ਸਮੇਂ ਇੱਥੇ ਨਹੀਂ ਰਹਿ ਰਿਹਾ ਤੇ ਜੇ ਹੋਏਗਾ ਗਤੀਵਿਧੀ ਕਰਦਾ ਹੋਊਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨੋਟਿਸ ਵਗੈਰਾ ਕਾਰਪੋਰੇਸ਼ਨ ਵੱਲੋਂ ਦਿੱਤੇ ਗਏ ਸੀ?
ਬਿਲਕੁਲ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਨੂੰ। ਕਾਰਪੋਰੇਸ਼ਨ ਵੱਲੋਂ ਈਟੀਪੀ ਸਾਹਿਬ ਨਾਲ ਸਾਡੇ ਖੜੇ ਨੇ ਤੇ ਡਿਊਟੀ ਮੈਜਿਸਟਰ ਮੈਡਮ ਸਾਡੇ ਨਾਲ ਖੜੇ ਨੇ।
ਠੀਕ।